ਉਹ ਕਿਹੜਾ ਗੇਟ ਆ ਜਿੱਥੇ ਆਪਾਂ ਐਂਟਰ ਨਹੀਂ ਕਰ ਸਕਦੇ?
ਅੱਛਾ, ਉਹ ਕਿਹੜਾ ਗੇਟ ਹੈ ਜਿੱਥੇ ਆਪਾਂ ਐਂਟਰ ਨਹੀਂ ਕਰ ਸਕਦੇ? ਕਮਾਲ ਦੀ ਗੱਲ ਨਹੀਂ ਜੀ, ਵੈਸੇ ਤੁਸੀਂ ਇੰਨੇ ਮੋਟੇ ਤਾਂ ਹੋ ਨਹੀਂ, ਕਿਸੇ ਗੇਟ ਤੋਂ ਐਂਟਰ ਨਾ ਕਰੋ।
ਜਿੰਨਾ ਮਰਜ਼ੀ
ਅਰੇ ਨੇਹਾ ਤਾਂ ਇੰਨੀ ਪਤਲੀ ਹੈ, ਇੰਨੀ ਪਤਲੀ ਹੈ, ਗੇਟ ਦੇ ਵਿਚਕਾਰ ਜਦ ਗੇਟ ਬੰਦ ਹੋ ਜਾਂਦਾ ਉਹ ਦਰਜੀ ਨਹੀਂ ਰਹਿ ਜਾਂਦੀ, ਇਹ ਤਾਂ ਉਹਦੇ ਵਿੱਚੋਂ ਨਿਕਲ ਜਾਂਦੀ ਹੈ।
ਜ਼ਿਆਦਾ ਹੋ ਗਿਆ, ਮੈਂ ਹਵਾ ਵੀ ਨਹੀਂ ਹੈਗੀ। ਦੱਸੋ ਤੁਸੀਂ ਸਹੀ
ਉਹ ਕਿਹੜਾ ਗੇਟ ਹੈ ਜਿਸ ਗੇਟ ਦੇ ਵਿੱਚੋਂ ਆਪਾਂ ਐਂਟਰ ਨਹੀਂ ਕਰ ਸਕਦੇ, ਲੇਕਿਨ ਉਹ ਗੇਟ ਸਾਡੇ ਮੂੰਹ ਦੇ ਵਿੱਚ ਐਂਟਰ ਜ਼ਰੂਰ ਕਰ ਜਾਂਦਾ।
ਗੁਜ਼ਰ ਨਹੀਂ ਤੇ ਸਾਰੇ ਉਹਨੂੰ ਯੂਜ਼ ਕਰਦੇ ਨੇ।
ਹਾਂ, ਮੂੰਹ ਦੇ ਵਿੱਚ ਗੇਟ ਐਂਟਰ ਕਰ ਜਾਂਦਾ।
ਤੁਸੀਂ ਐਂਟਰ ਕਰਵਾਉਂਦੇ ਹੋ ਤਾਂ ਐਂਟਰ ਕਰਦਾ, ਆਪਣੀ ਮਰਜ਼ੀ ਨਾਲ ਨਹੀਂ ਕਰਦਾ।
ਹਾਂ, ਆਪਣੇ ਆਪ ਨਹੀਂ ਕਰਦਾ, ਉਹਨੂੰ ਐ ਲਗਾ ਕੇ ਐ ਕਰਕੇ ਈ ਕਰਕੇ ਐਂਟਰ ਕਰਾਉਣਾ ਪੈਂਦਾ। ਇਸ ਬੁਝਾਰਤ ਦਾ ਜਵਾਬ ਹੈ ਕੋਲਗੇਟ।
ਹਾਂਜੀ।
ਹੈ ਦੇਖੋ ਜੀ, ਅਸੀਂ ਕੋਲਗੇਟ ਕੰਪਨੀ ਦਾ ਕੋਈ ਪੈਸਾ ਨਹੀਂ ਲਿੱਤਾ, ਇੱਥੇ ਉਹਨਾਂ ਦੀ ਕੋਈ ਐਡ ਨਹੀਂ ਕੀਤੀ ਜਾ ਰਹੀ। ਤੁਸੀਂ ਜਿਹੜਾ ਯੂਜ਼ ਕਰਨਾ ਹੈ ਉਹ ਯੂਜ਼ ਕਰੋ।
ਇੱਥੇ ਤੱਕ ਕਿ ਇੱਥੇ ਤੱਕ ਕਿ ਅਸੀਂ ਕੋਲਗੇਟ ਖੁਦ ਵੀ ਨਹੀਂ ਯੂਜ਼ ਕਰਦੇ।
ਇਹ ਵੀ ਨਹੀਂ ਕਹਿਣਾ ਪਹਿਲਾਂ ਕੋਲਗੇਟ ਵਾਲੇ ਕਹਿਣਗੇ ਅੱਛਾ ਤੁਸੀਂ ਸਾਡੀ ਪ੍ਰਮੋਸ਼ਨ ਨਹੀਂ ਕਰਨੀ ਨਾ ਸਹੀ, ਤੁਸੀਂ ਸਾਨੂੰ ਉਹ ਵੀ ਨਾ ਕਰੋ ਨਾ।
ਅਸੀਂ ਖੁਦ ਵੀ ਨਹੀਂ ਯੂਜ਼ ਕਰਦੇ, ਅਸੀਂ ਦੂਜਾ ਬ੍ਰਾਂਡ ਯੂਜ਼ ਕਰਦੇ ਹਾਂ, ਬਟ ਉਹ ਅਸੀਂ ਹਾਂ ਇਹ ਜਸਟ ਫॉर ਫਨ ਵੇ ਚ ਦੱਸਿਆ ਸੀ, ਸੋ don't be serious.
ਮਤਲਬ ਜਿਹੜਾ ਕਰਨਾ ਕਰ ਲਓ ਭਾਈ, ਜਿਹੜਾ ਵਧੀਆ ਲੱਗਦਾ ਉਹ ਕਰ ਲਓ, ਸਿੱਧੀ ਜਿਹੀ ਗੱਲ ਹੈ। ਹਾਂ ਹਾਂ।
ਉਹ ਕਿਹੜੀ ਚੀਜ਼ ਆ ਜਿਸ ਨੂੰ ਕਿ ਅਸੀਂ ਨਿਗਲਦੇ ਹਾਂ ਤਾਂ ਅਸੀਂ ਜ਼ਿੰਦੇ ਹਾਂ, ਬਟ ਜੇ ਉਹ ਚੀਜ਼ ਸਾਨੂੰ ਨਿਗਲ ਜੇ ਤਾਂ ਅਸੀਂ ਮਰ ਜਾਂਦੇ ਹਾਂ।
ਅੱਛਾ, ਕਮਾਲ ਦੀ ਗੱਲ ਹੈ। ਉਹ ਕਿਹੜੀ ਚੀਜ਼ ਹੈ ਜਿਹਨੂੰ ਅਸੀਂ ਨਿਗਲਦੇ ਹਾਂ ਤਾਂ ਅਸੀਂ ਜਿਉਂਦੇ ਹਾਂ, ਪਰ ਜੇ ਉਹ ਚੀਜ਼ ਸਾਨੂੰ ਨਿਗਲ ਜੇ ਤਾਂ ਅਸੀਂ ਮਰ ਜਾਵਾਂਗੇ?
ਤਾਂ ਅਸੀਂ ਜਿੰਨੇ ਹਾਂ ਤਾਂ ਅਸੀਂ ਮਰ ਜਾਂਦੇ ਹਾਂ। ਹੂੰ
ਬੁੱਝੋ ਜੀ ਬੁਝਾਰਤ ਨੂੰ ਤੇ ਕਮੈਂਟ ਬਾਕਸ ਵਿੱਚ ਲਿਆ ਦਿਓ ਨੇਰੀ, ਤੇ ਵੀਡੀਓ ਨੂੰ ਕਰ ਦਿਓ ਚਲਦੇ ਚਲਦੇ ਸ਼ੇਅਰ।
ਜੀ,
ਉਹ ਚੀਜ਼ ਜਿਹਨੂੰ ਅਸੀਂ ਨਿਗਲਦੇ ਹਾਂ ਤਾਂ ਅਸੀਂ ਜਿਉਂਦੇ ਹਾਂ, ਯਾਨੀ ਕਿ ਉਹ ਕੋਈ ਖਾਣ ਪੀਣ ਦੀ ਚੀਜ਼ ਹੈ।
ਤਾਂ ਅਸੀਂ ਜਿਉਂਦੇ ਹਾਂ।
ਨਿਗਲਣ ਦਾ ਮਤਲਬ ਇਹ ਕਿ ਖਾਣ ਪੀਣ ਦੀ ਚੀਜ਼ ਹੈ, ਠੀਕ ਹੈ।
ਹਾਂਜੀ, ਉਹ ਚੀਜ਼ ਸਾਨੂੰ ਨਿਗਲ ਜੇ।
ਲੇਕਿਨ ਜੇ ਉਹ ਸਾਨੂੰ ਖਾ ਪੀ ਜਾਵੇ, ਨਿਗਲ ਜੇ ਯਾਨੀ ਉਹ ਸਾਨੂੰ ਖਾ ਪੀ ਜਾਵੇ ਤਾਂ ਅਸੀਂ ਮਰ ਜਾਵਾਂਗੇ।
ਹੂੰ ਹਾਂਜੀ,
ਤਾਂ ਇਹਦਾ ਜਵਾਬ ਹੈ ਜੀ ਪਾਣੀ।
ਕਿਵੇਂ ਜੀ?
ਦੇਖੋ ਜੀ, ਪਾਣੀ ਅਸੀਂ ਪੀਂਦੇ ਹਾਂ ਤਾਂ ਅਸੀਂ ਜੀਂਦੇ ਹਾਂ, ਜਲ ਹੀ ਜਲ ਹੀ ਜੀਵਨ ਹੈ,
ਹੂੰ ਜੀਵਨ ਹੀ ਪਾਣੀ ਹੈ। ਹਾਂਜੀ,
ਜਲ ਹੀ ਜੀਵਨ ਹੈ। ਪਰ ਜੇ ਪਾਣੀ ਬਹੁਤ ਜ਼ਿਆਦਾ ਆ ਜੇ, ਸੁਨਾਮੀ ਲਹਿਰਾਂ ਆ ਜਾਣ ਜਾਂ ਪਾਣੀ 'ਚ ਅਸੀਂ ਡੁੱਬ ਜਾਈਏ ਤਾਂ ਅਸੀਂ ਮਰ ਜਾਂਦੇ ਹਾਂ, ਠੀਕ ਹੈ।
ਗਹਿਰਾ ਹੋਵੇ। ਹੂੰ ਹਾਂਜੀ,
ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਪਾਣੀ।
ਪਾਣੀ। ਕਿਹੜੀ ਚੀਜ਼ ਆ ਜੋ ਕਿ ਸਾਰਿਆਂ ਦੇ ਵਿੱਚ ਹੈ, ਪਰ ਹਰ ਇਨਸਾਨ ਤੁਹਾਨੂੰ ਕਹਿੰਦਾ ਕਿ ਉਸਨੂੰ ਪੀ ਜਾ?
ਅੱਛਾ, ਲੈ ਕਮਾਲ ਦੀ ਗੱਲ ਹੈ। ਉਹ ਕਿਹੜੀ ਚੀਜ਼ ਹੈ ਜੋ ਸਾਰਿਆਂ ਦੇ ਵਿੱਚ ਹੈ ਪਰ ਇਨਸਾਨ ਕਹਿੰਦਾ ਹੈ ਕਿ ਉਸਨੂੰ ਪੀਜ਼ਾ?
ਹਾਂਜੀ,
ਪੀਜ਼ਾ, ਅੱਛਾ ਪੀਜ਼ਾ, ਪੀਜ਼ਾ, ਉਹ ਪੀਜ਼ਾ ਬਰਗਰ ਵਾਲਾ ਪੀਜ਼ਾ ਉਹ ਨਹੀਂ ਹੈਗਾ।
ਉਹ ਵਾਲਾ ਪੀਜ਼ਾ ਨਹੀਂ ਹੈਗਾ। ਅੱਜ ਕੱਲ ਦੁਨੀਆ ਨਾ ਬਰਗਰ ਪੀਜ਼ਾ 'ਚ ਇੰਨੀ ਬੜੀ ਹੋਈ ਆ ਨਾ, ਹਰ ਜਗ੍ਹਾ ਬਰਗਰ ਪੀਜ਼ਾ ਚਾਹੀਦਾ ਹੀ ਚਾਹੀਦਾ।
ਖੈਰ ਕੋਈ ਗੱਲ ਨਹੀਂ, ਉਹ ਇਨਸਾਨ ਦੇ ਅੰਦਰ ਹੈ।
ਬਟ
ਚਲੋ ਇੱਥੇ ਇਨਸਾਈਡ ਮਤਲਬ ਹਰ ਇਨਸਾਨ ਦੇ ਅੰਦਰ ਹੈ।
ਹਾਂਜੀ,
ਇਨਸਾਨ ਦੇ ਅੰਦਰ ਕੀ ਕੁਛ ਹੈ? ਇਨਸਾਨ ਦੇ ਅੰਦਰ ਬੜਾ ਕੁਛ ਹੈ।
ਹੂੰ
ਗੁੱਸਾ ਵੀ ਹੈ, ਕ੍ਰੋਧ, ਗੁੱਸਾ, ਲਾਲਚ ਵੀ ਹੈ, ਹੰਕਾਰ ਵੀ ਹੈ, ਬੜਾ ਕੁਛ ਹੈ ਇਨਸਾਨ ਦੇ ਅੰਦਰ। ਲੇਕਿਨ ਹੁਣ
ਸਾਹਮਣੇ ਵਾਲਾ ਇਨਸਾਨ ਕਹਿੰਦਾ ਕਿ ਪੀਜ਼ਾ।
ਪੀਜ਼ਾ, ਤਾਂ ਇਹਦਾ ਮਤਲਬ ਹੈ ਉਹ ਇਹ ਕਹਿ ਰਿਹਾ, ਅਗਰ ਕਿਸੇ ਬੰਦੇ ਤੇ ਗੁੱਸਾ ਆ ਰਿਹਾ, ਕਹਿੰਦਾ ਕੋਈ ਨਾ ਭਾਈ ਆਪਣਾ ਗੁੱਸਾ ਪੀ ਜਾ।
ਹੈ। ਤੋ ਮੇਰੇ ਹਿਸਾਬ ਨਾਲ ਇਸ ਬੁਝਾਰਤ ਦਾ ਜਵਾਬ ਹੈ ਗੁੱਸਾ ਜਾਂ ਕ੍ਰੋਧ ਹੈ।
ਜੀ, ਸਹੀ ਆ, ਸਹੀ ਹੈ।
ਗੁੱਸਾ ਜਾਂ ਕ੍ਰੋਧ ਇੱਕੋ ਹੀ ਹੈ, ਗੁੱਸਾ ਔਰ ਕ੍ਰੋਧ ਤਾਂ ਵੈਸੇ ਨਾ, ਜਾਂ ਗੁੱਸਾ ਔਰ ਕ੍ਰੋਧ ਵੱਖਰੇ ਹੁੰਦੇ ਨੇ, ਇੱਕ ਹੁੰਦੇ, ਇਹ ਵੀ ਦੱਸਿਓ।
ਹਿੰਦੀ 'ਚ ਕ੍ਰੋਧ ਹੁੰਦਾ ਬਹੁਤ ਜ਼ਿਆਦਾ ਹਾਈਪਰ, ਗੁੱਸਾ ਮਿਨੀਮਮ ਜਾ।
ਹਾਂ, ਗੁੱਸਾ ਮਾੜਾ ਮੋਟਾ ਮੇਰੇ ਵਰਗਾ ਪੋਲਾਈਟ ਜਿਹਾ, ਮੈਂ ਮਾੜਾ ਮੋਟਾ ਜਿਹਾ ਗੁੱਸਾ ਕਰ, ਮੈਂ ਵੈਸੇ ਮਾੜਾ ਮੋਟਾ ਵੀ ਨਹੀਂ ਕਰਦਾ, ਲੋਕੀ ਫਿਰ ਵੀ ਬਦਨਾਮ ਕਰਦੇ ਨੇ ਮੈਨੂੰ। ਖੈਰ, ਤਾਂ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਗੁੱਸਾ।
ਇਸ ਸਮੇਂ ਆਪਾਂ ਖੜੇ ਹਾਂ ਜੀ ਟਨਲ ਨੰਬਰ ਸੋਲਾਂ ਲਵੇ, ਕਿਉਂਕਿ ਆਪਾਂ ਨੂੰ ਟ੍ਰੇਨ ਦੀ ਆਵਾਜ਼ ਆਈ ਸੀ, ਜਿਹਨੂੰ ਕਿ ਟੌਏ ਟ੍ਰੇਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਸ਼ਿਮਲਾ ਦੀ ਬਹੁਤ ਹੀ ਫੇਮਸ ਟ੍ਰੇਨ ਹੈਗੀ ਇਹ। ਸ਼ਾਇਦ ਉਹ ਪਿੱਛੇ ਆਉਣ ਵਾਲੀ ਹੈਗੀ, ਥੋੜਾ ਵੇਟ ਕਰਨਾ ਪਏਗਾ, ਬਟ ਆਏਗੀ ਜ਼ਰੂਰ, ਕਿਉਂਕਿ ਟੂ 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 ਪੀ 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 ਹੋ ਰਹੀ ਸੀਗੀ। ਸੋ ਸਾਹਮਣੇ ਟਨਲ ਆ, ਉਹਨੂੰ ਕ੍ਰਾਸ ਕਰਦੀ ਹੋਈ ਜਾਏਗੀ। ਇੱਧਰ ਹੈਗਾ ਤੇ ਇੱਥੇ ਬਹੁਤ ਸਾਰੇ ਮੰਕੀ ਨੇ ਜਿਹੜੇ ਉਹ ਫਿਰ ਰਹੇ ਨੇਗੇ ਅੱਜ। ਉਸ ਟਾਈਮ ਨਹੀਂ ਸੀ ਜੋ ਅਸੀਂ ਪਹਿਲਾਂ ਆਏ ਸੀਗੇ, ਬਟ ਅੱਜ ਆ ਦੇਖੋ ਤੁਸੀਂ, ਸਾਰੀ ਲਾਈਨ ਤੇ monkey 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 monkey. ਵਧੀਆ ਲੱਗ ਰਿਹਾ, ਸਾਰੇ ਰਿਕਾਰਡਿੰਗ ਕਰਦੇ ਨੇ ਟਨਲ ਵਿੱਚੋਂ ਦੀ ਹੋ ਕੇ ਜਾਊਗੀ ਏਦਾਂ। ਚਲੋ
ਸੋ ਨੇਹਾ ਜੀ, ਫਾਈਨਲੀ
ਬਾਏ ਬਾਏ। ਹਾਂਜੀ,
ਟ੍ਰੇਨ ਦਿਖ ਗਈ।
ਜਾਨ ਚ ਜਾਨ ਆ ਗਈ। ਮੈਨੂੰ ਐਸੀ ਮਾਂ ਮੇਰਾ ਟਾਈਮ ਖਰਾਬ ਨਾ ਹੋਵੇ, ਵੀ ਚਲੋ ਜੇ ਹੁਣ ਟੋਏ ਟ੍ਰੇਨ ਦੇਖਣ ਲਈ ਰੁਕਿਆ ਤਾਂ ਪਲੀਜ਼ ਦਿਖ ਜੇ ਇੱਕ ਵਾਰ।
ਹਾਂ ਹਾਂ, ਦੇਖੇਗੀ।
ਸੋ ਫਾਈਨਲੀ ਦਿਖ ਗਈ। ਹੁਣ ਆਪਾਂ ਅੱਗੇ ਚੱਲਾਂਗੇ ਬੜੇ ਹੀ ਖੁਸ਼ ਹੋ ਕੇ। ਆ ਜਾਓ।